S G P C ਨੇ ਕੁਛ ਕੀਤਾ ਨਹੀਂ। ਹੁਣ ਵੀ ਇਹਨਾਂ ਦੋਨਾਂ ਨੇ ਕਿਸੇ ਨੇ ਵੀ ਫੰਡ ਲੈਣ ਵਾਸਤੇ ਅੱਗੇ ਨਹੀਂ ਆਇਆ, ਫੰਡ ਲਗਾਉਣ ਵਾਸਤੇ। ਇੱਕ ਤੀਸਰੀ ਸੰਸਥਾ ਦੀਵਾਨ ਟੋਡਰ ਮੱਲ ਟਰਸਟ ਹੈ, ਜਿਸ ਦੇ ਵਿੱਚ ਇਕੱਤੀ ਐਨ ਆਰ ਆਈ ਫੈਮਲੀਆਂ ਮੈਂਬਰ ਦੇ ਤੌਰ 'ਤੇ ਸ਼ਾਮਲ ਨੇ। ਉਹਨਾਂ ਨੇ ਪੈਸੇ ਵਗੈਰਾ ਇਕੱਠੇ ਕਰਕੇ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਜੋ ਸਾਡੀਆਂ ਅੰਡਰਸਟੈਂਡਿੰਗਸ ਹੋਈਆਂ, ਉਹਦੇ 'ਚ ਕਿਤੇ ਨਹੀਂ ਲਿਖਿਆ ਵੀ ਪੈਸਾ ਕੌਣ ਖਰਚੂਗਾ। ਪੈਸੇ ਦਾ ਇਸ਼ੂ ਬਣਾ ਕੇ ਬੈਠ ਜਾਂਦੇ ਆ, ਉਹ ਕਹਿਣ ਚਾਹੇ ਨਾ ਕਹਿਣ, ਪੈਸਾ ਖਰਚਦੀ ਨਹੀਂ ਸਰਕਾਰ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਜੋ ਵਿਰਾਸਤ ਨੂੰ ਸੰਭਾਲਣ ਵਾਲੇ ਜਿਹੜਾ ਜਜ਼ਬਾ ਹੈ ਉਹ ਲੋਕਾਂ 'ਚ ਹੈਗਾ ਤਾਂ ਹੈ, ਪਰ ਲੋਕ ਇੱਥੋਂ ਤੱਕ ਨਹੀਂ ਜਾਂਦੇ ਕਿ ਇਹਨਾਂ ਨੂੰ ਵੋਟਾਂ ਦਾ ਜਾਂ ਇਲੈਕਸ਼ਨ ਦਾ ਇਸ਼ੂ ਬਣਾ ਲੈਣ।
ਹੁਣ ਜਾ ਕੇ ਕਿਤੇ ਨਾ ਕਿਤੇ ਇਹ ਫੈਸਲਾ ਹੋ ਪਾਇਆ ਕਿ ਆਖਰ ਉਸ ਹਵੇਲੀ ਨੂੰ ਸਾਂਭੂਗਾ ਕੌਣ, ਜਿਹੜੀ ਉਹਨਾਂ ਦੇ ਕਹਿ ਸਕਦੇ ਹਾਂ ਵੀ ਅੱਜ ਇੱਕ ਵੱਡੀ ਯਾਦ ਦੇ ਤੌਰ ਤੇ ਲੋਕ ਦੇਖਣ ਵੀ ਜਾਂਦੇ ਨੇ, ਕਿਉਂਕਿ ਹੁਣ ਤੱਕ ਪੈਸਾ ਨਾ ਸਰਕਾਰ ਨੇ ਲਾਇਆ ਤੇ ਨਾ ਹੀ ਐਸਜੀਪੀਸੀ ਦੇ ਵੱਲੋਂ। ਪਰ ਹੁਣ ਕਹਿ ਸਕਦੇ ਹਾਂ ਵੀ ਮਾਨਯੋਗ ਅਦਾਲਤ ਦੇ ਹੁਕਮਾਂ ਤੋਂ ਬਾਅਦ ਤੇ ਜਿਹੜੀ ਅੱਗੇ ਡਾਇਰੈਕਸ਼ਨਸ ਦਿੱਤੀਆਂ ਗਈਆਂ, ਉਦੋਂ ਬਾਅਦ ਹੁਣ ਉਹਦੀ ਸਾਂਭ ਸੰਭਾਲ ਹੁੰਦੀ ਨਜ਼ਰ ਆਊਗੀ।
ਅਸੀਂ ਆਪ ਅੰਦਾਜ਼ਾ ਲਾ ਸਕਦੇ ਹਾਂ ਕਿ ਇੰਨੀ ਪੁਰਾਣੀ ਬਿਲਡਿੰਗ, ਪਰਮਾਤਮਾ ਨਾ ਕਰੇ ਕਿਸੇ ਵੇਲੇ ਕੁਛ ਵੀ ਹਾਦਸਾ ਹੋ ਸਕਦਾ। ਸੋ ਇਹਨੂੰ ਬਚਾਉਣਾ, ਟਾਈਮ ਸਿਰ ਬਚਾਉਣਾ ਬਹੁਤ ਜ਼ਰੂਰੀ ਸੀ। ਇੱਕ ਵਾਰੀ ਡਿੱਗ ਪਵੇ ਤਾਂ ਉਸ ਤੋਂ ਬਾਅਦ ਤੇ ਫਿਰ ਬਚਾਉਣਾ ਉਹ ਉਹ ਚੀਜ਼ ਬਣਦੀ ਨਹੀਂ ਕਦੇ ਵੀ। ਔਰ ਆਪਣੇ ਆਪ ਦੇ ਵਿੱਚ ਮੈਂ ਸਮਝਦਾ ਜੇ ਗਿਰ ਜਾਂਦੀ ਤਾਂ ਬਹੁਤ ਵੱਡੀ ਲਾਹਨਤ ਸੀ ਸਾਡੇ ਲੋਕਾਂ ਦੇ ਉੱਪਰ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਸੰਭਾਲਿਆ ਨਹੀਂ। ਇਹ ਲੋਕ ਇਹ ਹਮੇਸ਼ਾ ਵਾਸਤੇ ਕਿਹਾ ਜਾਣਾ ਸੀ।
ਵੈਸੇ ਇਹਦੀ ਜ਼ਿੰਮੇਵਾਰੀ ਕਿਹਦੀ ਸੀ, ਸਰਕਾਰ ਦੀ ਸੀ ਜਾਂ ਐਸਜੀਪੀਸੀ ਦੀ ਸੀ?
ਜਦੋਂ ਕੋਈ ਇਮਾਰਤ ਨੂੰ ਸੁਰੱਖਿਅਤ ਇਮਾਰਤ ਘੋਸ਼ਿਤ ਕਰ ਦਿੱਤਾ ਜਾਂਦਾ, ਜਿਸ ਤਰ੍ਹਾਂ ਦੀਵਾਨ ਟੋਡਰ ਮੱਲ ਦੀ ਹਵੇਲੀ ਨੂੰ ਘੋਸ਼ਿਤ ਕੀਤਾ ਸੀ ਸੁਰੱਖਿਅਤ ਇਮਾਰਤ ਦੇ ਤੌਰ 'ਤੇ, ਤਾਂ ਸਰਕਾਰ ਦੀ ਹੀ ਜ਼ਿੰਮੇਵਾਰੀ ਬਣਦੀ ਸੀ। ਸਰਕਾਰ ਨੇ ਆਪਦੀ ਜ਼ਿੰਮੇਵਾਰੀ ਬਿਲਕੁਲ ਨਹੀਂ ਨਿਭਾਈ ਔਰ ਚਿੱਠੀ ਲਿਖ ਦਿੱਤੀ ਐਸ ਜੀ ਪੀ ਸੀ ਨੂੰ ਕਿ ਤੁਸੀਂ ਇਸ ਦੀ ਸਾਂਭ ਸੰਭਾਲ ਵਾਸਤੇ ਜੋ ਵੀ ਕਰਨਾ ਹੈ ਉਹ ਤੁਸੀਂ ਕਰੋਗੇ।
ਸਤਿ ਸ਼੍ਰੀ ਅਕਾਲ। ਦੀਵਾਨ ਟੋਡਰ ਮੱਲ ਨੂੰ ਲੈ ਕੇ ਜੇ ਕਿਹਾ ਜਾਵੇ, ਸਭ ਨੂੰ ਪਤਾ ਹੈ ਵੀ ਸਾਡੇ ਵੱਡੇ ਇਤਿਹਾਸ ਸਾਡੇ ਇਤਿਹਾਸ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਇੱਕ ਮਹੱਤਵ ਹੈ ਤੇ ਉਹਨਾਂ ਨੂੰ ਯਾਦ ਕਰਿਆ ਜਾਂਦਾ। ਪਰ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੂੰ ਲੈ ਕੇ ਅਕਸਰ ਤੌਰ ਤੇ ਦੇਖਿਆ ਜਾਂਦਾ ਕਿ ਜਿੰਨੇ ਵੀ ਸਾਡੇ ਇਤਿਹਾਸ ਦੇ ਪੰਨੇ ਫਰੋਲਦੇ ਹਾਂ, ਬਹੁਤ ਘੱਟ ਅਜਿਹੇ ਸਾਡੇ ਇਤਿਹਾਸ ਦੇ ਨਾਲ ਜੁੜੇ ਹੋਏ ਲੋਕਾਂ ਦੀਆਂ ਜਿਹੜੀਆਂ ਥਾਵਾਂ ਨੇ, ਚਾਹੇ ਉਹਨਾਂ ਦੀ ਹਵੇਲੀਆਂ, ਘਰ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਨੂੰ ਅਣਗੌਲਿਆ ਕਰ ਦਿੱਤਾ ਜਾਂਦਾ। ਹਾਲਾਂਕਿ ਉਹਨਾਂ ਦੇ ਨਾਂ ਨੂੰ ਲੈ ਕੇ ਸਿਆਸੀ ਤੌਰ ਤੇ ਵੀ ਕਈ ਵਾਰ ਤੇ ਕਈ ਵਾਰ ਧਾਰਮਿਕ ਤੌਰ ਤੇ ਵੀ ਕਈ ਲੋਕ ਫਾਇਦਾ ਲੈਂਦੇ ਨੇਗੇ। ਪਰ ਇਹ ਮਸਲਾ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚਦਾ ਤੇ ਇਸ ਮਸਲੇ ਨੂੰ ਐਸ ਸੀ ਅਰੋੜਾ, ਸੀਨੀਅਰ ਐਡਵੋਕੇਟ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਉਹ ਚੱਕਦੇ ਨੇ। ਉਦੋਂ ਬਾਅਦ ਦੇ ਵਿੱਚ ਹੁਣ ਜਾ ਕੇ ਕਿਤੇ ਨਾ ਕਿਤੇ ਫੈਸਲਾ ਹੋ ਪਾਇਆ ਕਿ ਆਖਰ ਉਸ ਹਵੇਲੀ ਨੂੰ ਸਾਂਭੂਗਾ ਕੌਣ, ਜਿਹੜੀ ਉਹਨਾਂ ਦੇ ਕਹਿ ਸਕਦੇ ਹਾਂ ਵੀ ਅੱਜ ਇੱਕ ਵੱਡੀ ਯਾਦ ਦੇ ਤੌਰ ਤੇ ਲੋਕ ਦੇਖਣ ਵੀ ਜਾਂਦੇ ਨੇ ਤੇ ਇੱਕ ਉਹਨਾਂ ਦੀ ਨਿਸ਼ਾਨੀ ਵੀ ਹੈ, ਕਿਉਂਕਿ ਹੁਣ ਤੱਕ ਪੈਸਾ ਨਾ ਸਰਕਾਰ ਨੇ ਲਾਇਆ ਤੇ ਨਾ ਹੀ ਐਸਜੀਪੀਸੀ ਦੇ ਵੱਲੋਂ। ਪਰ ਹੁਣ ਕਹਿ ਸਕਦੇ ਹਾਂ ਵੀ ਮਾਨਯੋਗ ਅਦਾਲਤ ਦੇ ਹੁਕਮਾਂ ਤੋਂ ਬਾਅਦ ਤੇ ਜਿਹੜੀ ਅੱਗੇ ਡਾਇਰੈਕਸ਼ਨਸ ਦਿੱਤੀਆਂ ਗਈਆਂ, ਉਦੋਂ ਬਾਅਦ ਹੁਣ ਉਹਦੀ ਸਾਂਭ ਸੰਭਾਲ ਹੁੰਦੀ ਨਜ਼ਰ ਆਊਗੀ। ਸਾਡੇ ਨਾਲ ਸੀਨੀਅਰ ਐਡਵੋਕੇਟ ਐਚ ਸੀ ਅਰੋੜਾ ਨੇ। ਅਰੋੜਾ ਸਾਹਿਬ, ਪਹਿਲਾਂ ਤਾਂ ਹਾਲਤ ਕਿੱਡੀ ਕੁ ਜੇ ਕਿਹਾ ਜਾਵੇ ਨਾਜ਼ੁਕ ਹੋ ਗਈ ਸੀ ਤੇ ਹੁਣ ਤੱਕ ਅਣਗੌਲਿਆ ਕਰ ਦਿੱਤਾ ਗਿਆ ਜੀ, ਜਦਕਿ ਇਤਿਹਾਸ ਦੇ ਪੰਨਿਆਂ 'ਚ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ।
ਦੇਖੋ, ਹਵੇਲੀ ਦੀ ਹਾਲਤ ਤਾਂ ਬਹੁਤ ਮਾੜੀ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀ ਹੈ। ਅਸੀਂ ਆਪ ਅੰਦਾਜ਼ਾ ਲਾ ਸਕਦੇ ਹਾਂ ਕਿ ਇੰਨੀ ਪੁਰਾਣੀ ਬਿਲਡਿੰਗ, ਪਰਮਾਤਮਾ ਨਾ ਕਰੇ ਕਿਸੇ ਵੇਲੇ ਕੁਛ ਵੀ ਹਾਦਸਾ ਹੋ ਸਕਦਾ। ਸੋ ਇਹਨੂੰ ਬਚਾਉਣਾ, ਟਾਈਮ ਸਿਰ ਬਚਾਉਣਾ ਬਹੁਤ ਜ਼ਰੂਰੀ ਸੀ। ਇੱਕ ਵਾਰੀ ਡਿੱਗ ਪਵੇ ਤਾਂ ਉਸ ਤੋਂ ਬਾਅਦ ਤੇ ਫਿਰ ਬਚਾਉਣਾ ਉਹ ਉਹ ਚੀਜ਼ ਬਣਦੀ ਨਹੀਂ ਕਦੇ ਵੀ। ਔਰ ਆਪਣੇ ਆਪ ਦੇ ਵਿੱਚ ਮੈਂ ਸਮਝਦਾ ਜੇ ਗਿਰ ਜਾਂਦੀ ਤਾਂ ਬਹੁਤ ਵੱਡੀ ਲਾਹਨਤ ਸੀ ਸਾਡੇ ਲੋਕਾਂ ਦੇ ਉੱਪਰ ਜਿਹਨ ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਸੰਭਾਲਿਆ ਨਹੀਂ। ਇਹ ਲੋਕ ਇਹ ਹਮੇਸ਼ਾ ਵਾਸਤੇ ਕਿਹਾ ਜਾਣਾ ਸੀ। ਮੈਨੂੰ ਦੋ ਹਜ਼ਾਰ ਵੀਹ 'ਚ ਪਤਾ ਲੱਗਿਆ ਸੀ ਕਿ ਇਸ ਹਵੇਲੀ ਦੇ ਅਹਾਤੇ ਦੇ ਵਿੱਚ ਕੁਛ ਕਮਰੇ ਵਗੈਰਾ ਪਾਉਣ ਵਾਸਤੇ ਨੀਹਾਂ ਵਗੈਰਾ ਭਰ ਲਈਆਂ ਗਈਆਂ ਸੀ ਐਸ ਜੀ ਪੀ ਸੀ ਵੱਲੋਂ। ਤਾਂ ਉਦੋਂ ਮੈਂ ਪਟੀਸ਼ਨ ਪਾਈ ਸੀ ਕਿ ਇਸ ਨੂੰ ਰੋਕਿਆ ਜਾਵੇ ਔਰ ਹਾਈ ਕੋਰਟ ਨੇ ਸਟੇਟਸ ਕੋ ਦੇ ਦਿੱਤਾ ਸੀ। ਉਹ ਮਸਲਾ ਦੋ ਹਜ਼ਾਰ ਵੀਹ ਤੋਂ ਚੱਲਦਾ ਰਿਹਾ, ਹੁਣ ਤਿੰਨ ਸਾਢੇ ਤਿੰਨ ਸਾਲ ਬਾਅਦ ਆ ਕੇ ਉਹ ਨਿਪਟਿਆ। ਔਰ ਹਾਈ ਕੋਰਟ ਦੇ ਕਹਿਣ 'ਤੇ ਇੱਕ ਸਾਂਝੀ ਮੀਟਿੰਗ ਹੋਈ ਸੀ, ਸਰਕਾਰ ਦੇ ਨੁਮਾਇੰਦੇ ਸੀ, ਐਸ ਜੀ ਪੀ ਸੀ ਦੇ ਨੁਮਾਇੰਦੇ ਸੀ ਔਰ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਮੈਂ ਵੀ ਉਸ ਵਿੱਚ ਸ਼ਾਮਲ ਸੀ। ਉੱਥੇ ਅੰਡਰਸਟੈਂਡਿੰਗਸ ਹੋਈਆਂ ਸੀ ਕਿ ਐਸ ਜੀ ਪੀ ਸੀ ਇਹ ਇਸ ਮੁਰੰਮਤ, ਇਸ ਹਵੇਲੀ ਦੀ ਸਾਂਭ ਸੰਭਾਲ ਵਾਸਤੇ ਸਾਰਾ ਉੱਦਮ ਕਰੇਗੀ, ਪ੍ਰਪੋਜ਼ਲ ਭੇਜਣਗੇ ਸਰਕਾਰ ਨੂੰ ਔਰ ਸਰਕਾਰ ਉਸ ਦੇ ਉਹ proposal Archaeological Survey of India ਦਾ ਇੱਥੇ ਸਾਡੇ ਚੰਡੀਗੜ੍ਹ 'ਚ ਵੀ ਦਫ਼ਤਰ ਹੈ, ਜਿਹੜੇ ਪੁਰਾਤਨ ਚੀਜ਼ਾਂ ਨੂੰ ਸੰਭਾਲਦੇ ਨੇ, ਉਹਨਾਂ ਨੂੰ ਭੇਜੇਗੀ ਔਰ ਉਹਨਾਂ ਦੀ ਐਡਵਾਈਸ ਦੇ ਮੁਤਾਬਕ ਫਰਦਰ ਏਜੰਸੀ ਵਗੈਰਾ ਅਪੁਆਇੰਟ ਕਰਕੇ ਇਸ ਦੀ ਸਾਂਭ ਸੰਭਾਲ ਦਾ ਕੰਮ ਕਰਾਉਣਗੇ। ਸੋ ਉਸ ਅੰਡਰਸਟੈਂਡਿੰਗ ਨੂੰ ਆਧਾਰ ਬਣਾ ਕੇ, ਜੋ ਸਾਡੇ ਆਪਸ ਵਿੱਚ ਸਹਿਮਤੀਆਂ ਹੋਈਆਂ ਸੀ, ਉਹਨੂੰ ਆਧਾਰ ਬਣਾ ਕੇ ਹਾਈ ਕੋਰਟ ਨੇ ਅੱਜ ਸਾਡੀ ਪੀ I L ਦਾ ਨਿਪਟਾਰਾ ਕਰਤਾ ਅਤੇ ਕਿਹਾ ਕਿ ਜੋ ਇਹਨਾਂ ਦੀ ਅੰਡਰਸਟੈਂਡਿੰਗ ਹੋ ਗਈ, ਉਸ ਤੋਂ ਬਾਅਦ ਕੋਈ ਹੋਰ ਹਦਾਇਤ ਦੇਣ ਦੀ ਕੋਈ ਜ਼ਰੂਰਤ ਨਹੀਂ ਸਮਝੀ।
ਅ, ਅਰੋੜਾ ਜੀ, ਵੈਸੇ ਦੇਖਿਆ ਜਾਵੇ ਜਿਵੇਂ ਇਹ ਇਤਿਹਾਸ ਦੇ ਨਾਲ ਜੁੜੀ ਹੋਈ, ਜੇ ਕਹੀਏ ਦੀਵਾਨ ਟੋਡਰ ਮੱਲ ਹੋਰਾਂ ਦਾ ਬਹੁਤ ਇੱਕ ਮਾਣਮੱਤਾ ਇਤਿਹਾਸ ਹੈਗਾ ਸਿੱਖੀ ਉਹ ਅ, ਦੇ ਵਿੱਚ ਦੇਖਦੇ ਹਾਂ ਅਸੀਂ। ਹਾਂ, ਹੁਣ ਤੱਕ ਵੈਸੇ ਇਹਦੀ ਜ਼ਿੰਮੇਵਾਰੀ ਕਿਹਦੀ ਸੀ, ਸਰਕਾਰ ਦੀ ਸੀ ਜਾਂ ਐਸਜੀਪੀਸੀ ਦੀ ਸੀ?
ਮੇਰੇ ਹਿਸਾਬ ਨਾਲ ਟੈਕਨੀਕਲੀ ਜਦੋਂ ਕੋਈ ਇਮਾਰਤ ਨੂੰ ਸੁਰੱਖਿਅਤ ਇਮਾਰਤ ਘੋਸ਼ਿਤ ਕਰ ਦਿੱਤਾ ਜਾਂਦਾ, ਜਿਸ ਤਰ੍ਹਾਂ ਦੀਵਾਨ ਟੋਡਰ ਮੱਲ ਦੀ ਹਵੇਲੀ ਨੂੰ ਘੋਸ਼ਿਤ ਕੀਤਾ ਸੀ ਸੁਰੱਖਿਅਤ ਇਮਾਰਤ ਦੇ ਤੌਰ 'ਤੇ, ਤਾਂ ਸਰਕਾਰ ਦੀ ਹੀ ਜ਼ਿੰਮੇਵਾਰੀ ਬਣਦੀ ਸੀ। ਸਰਕਾਰ ਨੇ ਆਪਦੀ ਜ਼ਿੰਮੇਵਾਰੀ ਬਿਲਕੁਲ ਨਹੀਂ ਨਿਭਾਈ ਔਰ ਚਿੱਠੀ ਲਿਖ ਦਿੱਤੀ ਐਸ ਜੀ ਪੀ ਸੀ ਨੂੰ ਕਿ ਤੁਸੀਂ ਇਸ ਦੀ ਸਾਂਭ ਸੰਭਾਲ ਵਾਸਤੇ ਜੋ ਵੀ ਕਰਨਾ ਹੈ ਉਹ ਤੁਸੀਂ ਕਰੋਗੇ। ਐਸ ਜੀ ਪੀ ਸੀ ਨੇ ਕੁਛ ਕੀਤਾ ਨਹੀਂ ਅਤੇ ਰਾਦਰ ਤੁਹਾਨੂੰ ਜਿਸ ਤਰ੍ਹਾਂ ਮੈਂ ਦੱਸਿਆ ਕਿ ਉਹਨਾਂ ਨੇ ਉੱਥੇ ਕਮਰੇ ਵਗੈਰਾ ਬਣਾਉਣੇ ਸ਼ੁਰੂ ਕਰਤੇ ਸੀ। ਹੁਣ ਵੀ ਇਹਨਾਂ ਦੋਨਾਂ ਨੇ ਕਿਸੇ ਨੇ ਵੀ ਫੰਡ ਲੈਣ ਵਾਸਤੇ ਅੱਗੇ ਨਹੀਂ ਆਇਆ, ਫੰਡ ਲਗਾਉਣ ਵਾਸਤੇ। ਇੱਕ ਤੀਸਰੀ ਸੰਸਥਾ ਦੀਵਾਨ ਟੋਡਰ ਮੱਲ ਟਰਸਟ ਹੈ, ਜਿਸ ਦੇ ਵਿੱਚ ਇਕੱਤੀ ਐਨ ਆਰ ਆਈ ਫੈਮਲੀਆਂ ਮੈਂਬਰ ਦੇ ਤੌਰ 'ਤੇ ਸ਼ਾਮਲ ਨੇ। ਉਹਨਾਂ ਨੇ ਪੈਸੇ ਵਗੈਰਾ ਇਕੱਠੇ ਕਰਕੇ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਜੋ ਸਾਡੀਆਂ ਅੰਡਰਸਟੈਂਡਿੰਗਸ ਹੋਈਆਂ, ਉਹਦੇ 'ਚ ਕਿਤੇ ਨਹੀਂ ਲਿਖਿਆ ਵੀ ਪੈਸਾ ਕੌਣ ਖਰਚੂਗਾ। ਪ੍ਰਪੋਜ਼ਲ ਐਸ ਜੀ ਪੀ ਸੀ ਬਣਾ ਕੇ ਦੇਗੀ, ਗੌਰਮੈਂਟ ਆਰਕਿਓਲੋਜੀਕਲ ਸਰਵੇ ਨੂੰ ਭੇਜੇਗੀ ਔਰ ਆਰਕਿਓਲੋਜੀਕਲ ਸਰਵੇ ਜੋ ਇਹਨਾਂ ਨੂੰ ਸਲਾਹ ਦੇਗਾ, ਉਸ ਦੇ ਮੁਤਾਬਕ ਅੱਛੀ ਜਿਹੀ ਕੋਈ ਏਜੰਸੀ ਨੂੰ ਲੈ ਕੇ ਜਿਨ੍ਹਾਂ ਦਾ ਤਜਰਬਾ ਹੋਵੇ ਇੱਦਾਂ ਦੀਆਂ ਪੁਰਾ ਪ੍ਰਾਚੀਨ ਇਮਾਰਤਾਂ ਨੂੰ ਸੰਭਾਲਣ ਦਾ, ਉਹਦੇ ਹਵਾਲੇ ਕਰਨਗੇ। ਔਰ ਖਰਚਾ ਚਾਹੇ ਨਹੀਂ ਲਿਖਿਆ ਹੋਇਆ, ਦੀਵਾਨ ਟੋਡਰਮੱਲ ਟਰੱਸਟ ਵਾਲੇ ਉਹ ਆਪ ਇਕੱਤੀ ਫੈਮਲੀਆਂ ਨੂੰ ਆਪਸ ਵਿੱਚ ਉਹਨਾਂ ਨੇ ਇਕੱਠਾ ਕੀਤਾ ਕੋਈ ਪੰਜ ਸੱਤ ਕਰੋੜ ਰੁਪਇਆ, ਉਹ ਸਾਰਾ ਖਰਚਾ ਦੇਣਗੇ।
ਅ, ਅਰੋੜਾ ਸਾਹਿਬ, ਦੇਖਿਆ ਜਾਵੇ ਤੁਸੀਂ ਹੁਣ ਤੱਕ ਕਈ ਪੁਰਾਣੇ, ਜਿਵੇਂ ਕਹੀਏ ਸਾਡੇ ਸ਼ਹੀਦਾਂ ਦੇ ਨਾਲ ਜੁੜੇ ਹੋਏ ਦੀ ਗੱਲ ਹੋਵੇ, ਚਾਹੇ ਗੱਲ ਹੋਵੇ ਵਿਰਾਸਤੀ ਤੌਰ ਤੇ, ਬਹੁਤ ਮਸਲੇ ਚੱਕ ਕੇ ਜੇ ਕਿਹਾ ਜਾਵੇ ਕਿ ਉਹ ਇਤਿਹਾਸਿਕ ਧਰੋਹਰਾਂ ਨੂੰ ਬਚਾਇਆ ਹੈ। ਸਿਆਸੀ ਤੌਰ ਤੇ ਵੀ ਲਾਇਆ ਜਾਵੇ ਤੇ ਅ, ਧਾਰਮਿਕ ਤੌਰ ਤੇ ਵੀ ਅ, ਜਿਹੜੀਆਂ ਅਲੱਗ-ਅਲੱਗ ਸੰਸਥਾਵਾਂ ਇਹਨਾਂ ਦੇ ਫਾਇਦੇ ਲੈਂਦੀਆਂ ਨੇ, ਉਹਨਾਂ ਨੂੰ ਯਾਦ ਕਰਦੀਆਂ ਨੇ। ਅ, ਹੁਣ ਤੱਕ ਲੱਗਿਆ ਕੋਈ ਵੀ ਪੁਰਾਤਨ ਚੀਜ਼ਾਂ ਨੂੰ ਸਾਂਭਣ ਵਾਸਤੇ ਸਰਕਾਰਾਂ ਨੇ ਜਾਂ ਉਹ ਧਾਰਮਿਕ ਸੰਸਥਾਵਾਂ ਨੇ ਕਦੇ ਕੋਈ ਆਪ ਉਦਮ ਕਰਿਆ ਹੋਵੇ? ਕਿਉਂਕਿ ਜਦੋਂ ਤੁਹਾਡੀ ਪਟੀਸ਼ਨ ਜਾਂਦੀ ਹੈ, ਉਦੋਂ ਬਾਅਦ ਹੀ ਕਿਤੇ ਨਾ ਕਿਤੇ ਕੋਰਟ ਦੇ ਹੁਕਮ ਹੁੰਦੇ ਨੇ, ਫਿਰ ਜਾ ਕੇ ਕਿਤੇ ਅੱਗੇ ਸਾਂਭ ਸੰਭਾਲ ਸ਼ੁਰੂ ਹੁੰਦੀ ਹੈ।
ਸਰਕਾਰ ਨੇ ਆਪਣੇ ਲੈਵਲ 'ਤੇ ਕਦੇ ਕੁਛ ਨਹੀਂ ਕੀਤਾ, ਜੋ ਮੇਰਾ ਤਜਰਬਾ ਇਹੀ ਕਹਿੰਦਾ। ਭਗਤ ਸਿੰਘ ਹੋਰਾਂ ਦੀ ਜਿੱਥੇ ਸਭ ਤੋਂ ਪਹਿਲਾਂ ਸ਼ਹੀਦਾਂ ਨੇ ਦਫ਼ਤਰ ਬਣਾਇਆ ਸੀ ਫਿਰੋਜ਼ਪੁਰ ਦੇ ਵਿੱਚ, ਉਸ ਨੂੰ ਹੈਰੀਟੇਜ ਇਮਾਰਤ ਡਿਕਲੇਅਰ ਮੈਂ ਕਰਵਾਇਆ ਸੀ, ਪਰ ਉਸ ਤੋਂ ਬਾਅਦ ਉਹਨੂੰ ਸੰਭਾਲਣ ਵਾਸਤੇ ਕੁਛ ਨਹੀਂ ਕੀਤਾ। ਇਹਨਾਂ ਨੇ ਪੈਸੇ ਦਾ ਇਸ਼ੂ ਬਣਾ ਕੇ ਬੈਠ ਜਾਂਦੇ ਆ, ਉਹ ਕਹਿਣ ਚਾਹੇ ਨਾ ਕਹਿਣ, ਪੈਸਾ ਖਰਚਦੇ ਨਹੀਂ ਸਰਕਾਰ, ਕਿਉਂਕਿ ਮੈਨੂੰ ਲੱਗਦਾ ਕਿ ਜੋ ਵਿਰਾਸਤ ਨੂੰ ਸੰਭਾਲਣ ਵਾਲੇ ਜਿਹੜਾ ਜਜ਼ਬਾ ਹੈ ਉਹ ਲੋਕਾਂ 'ਚ ਹੈਗਾ ਤਾਂ ਹੈ, ਪਰ ਲੋਕ ਇੱਥੋਂ ਤੱਕ ਨਹੀਂ ਜਾਂਦੇ ਕਿ ਉਹ ਇਹਨਾਂ ਨੂੰ ਵੋਟਾਂ ਦਾ ਜਾਂ ਇਲੈਕਸ਼ਨ ਦਾ ਇਸ਼ੂ ਬਣਾ ਲੈਣ। ਪਰ ਜਿੰਨਾ ਚਿਰ ਇਲੈਕਸ਼ਨ ਦਾ ਇਸ਼ੂ ਨਹੀਂ ਬਣਦਾ, ਉਨਾ ਚਿਰ ਸਰਕਾਰਾਂ ਕਦੇ ਕੁਛ ਕਰਦੀਆਂ ਨਹੀਂ ਹੈਗੀਆਂ।
ਜਿੱਥੇ ਫਾਇਦਾ ਨਾ ਮਿਲੇ।
ਬਿਲਕੁਲ।
ਤੇ ਬਿਲਕੁਲ ਅ, ਜੇ ਦੇਖਿਆ ਜਾਵੇ ਤਾਂ ਅ, ਜਿਵੇਂ ਇਹਨਾਂ ਨੇ ਦੱਸਿਆ ਕਿ ਪਟੀਸ਼ਨ ਲਾਈ ਸੀ ਇਹਨਾਂ ਨੇ, ਪੀਐਲ ਲਾਈ ਸੀਗੀ ਉਸ ਸਮੇਂ ਦੇ ਦੌਰਾਨ ਜਦੋਂ ਉੱਥੇ ਕਮਰੇ ਬਣਾਉਣੇ ਸ਼ੁਰੂ ਕਰੇ ਸੀ, ਯਾਨੀ ਕਿ ਆਪਦੀ ਲੋੜ ਦੇ ਤੌਰ ਤੇ। ਪਰ ਉਦੋਂ ਬਾਅਦ ਦੇ ਵਿੱਚ ਉਸ ਹਵੇਲੀ ਨੂੰ ਸਾਂਭ ਸੰਭਾਲ ਵਾਸਤੇ ਪੈਸਾ ਹੁਣ ਵੀ ਨਾ ਸਰਕਾਰ ਤੇ ਨਾ ਐਸਜੀਪੀਸੀ ਕਹਿੰਦੇ ਲਾ ਰਹੀ ਹੈ, ਬਲਕਿ ਦੀਵਾਨ ਟੋਡਰਮੱਲ ਟਰਸਟ ਹੈ ਜਿਹੜਾ, ਉਹਦੇ ਵੱਲੋਂ ਜਿਹ 'ਚ ਐਨ ਆਰ ਆਈਜ਼ ਨੇਗੇ ਕਾਫੀ, ਤਾਂ ਉਹ ਆ ਪੈਸਾ ਇਕੱਠਾ ਕਰਕੇ ਜਿਹੜੀ ਦੀ ਸਾਂਭ ਸੰਭਾਲ ਵਾਸਤੇ ਅੱਗੇ ਵਧਣਗੇ। ਪਰ ਗੱਲ ਇਹ ਠੀਕ ਹੈ ਕਿ ਜਿਵੇਂ ਇਹਨਾਂ ਨੇ ਕ- ਕਦਮ ਚੁੱਕਿਆ ਤਾਂ ਉਦੋਂ ਬਾਅਦ ਦੇ ਵਿੱਚ ਇਹ ਹੈ ਕਿ ਅ, ਮਾਣਯੋਗ ਅਦਾਲਤ ਦੇ ਵੱਲੋਂ ਵੀ ਡਾਇਰੈਕਸ਼ਨ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਸਹਿਮਤੀਆਂ ਬਣੀਆਂ, ਚਲੋ ਕੋਸ਼ਿਸ਼ਾਂ ਸ਼ੁਰੂ ਹੋਈਆਂ। ਕਿਹਾ ਜਾ ਸਕਦਾ ਕਿ ਭਾਵੇਂ ਅਸੀਂ ਇਹਨਾਂ ਨਾਵਾਂ ਨੂੰ ਲੈ ਕੇ ਆਪਦੇ ਇਤਿਹਾਸ ਨੂੰ ਯਾਦ ਕਰਦੇ ਹਾਂ, ਪਰ ਲੋੜ ਇਹ ਹੁੰਦੀ ਹੈ ਕਿ ਬਿਨਾਂ, ਕਿਉਂਕਿ ਹੁਣ ਤਾਂ ਐਚ ਸੀ ਅਰੋੜਾ ਬੋਲੇ, ਪਰ ਜੇਕਰ ਇਹ ਨਾ ਬੋਲਦੇ ਤਾਂ ਇਹਦਾ ਮਤਲਬ ਕਿ ਉਸ ਹਵੇਲੀ ਕੰਨੀ ਕਿਸੇ ਦਾ ਧਿਆਨ ਨਹੀਂ ਸੀ ਜਾਣਾ? ਇਹ ਵੱਡੇ ਤੌਰ ਤੇ ਸਵਾਲ ਹੈਗਾ। ਵੀਡੀਓ ਜਰਨਲਿਸਟ ਜੱਸੀ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।